Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਐਬਸਫੋਰਡ, ਸਰੀ ਅਤੇ ਡੈਲਟਾ ਦੇ ਵਿੱਚ ਮੁੜ ਚੱਲੀਆਂ ਗੋਲੀਆਂ। ਐਬਸਫੋਰਡ ਦੇ ਮਾਮਲੇ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਨਹੀਂ, ਡੈਲਟਾ ਦੇ ਪੁਲਿਸ ਦੇ ਮੁਤਾਬਕ ਮਾਮਲਾ ਐਕਸਟੋਰਸ਼ਨ ਦੇ ਨਾਲ ਸੰਬੰਧਿਤ। B C General Employees Union provincial ਸਰਕਾਰ ਦੇ ਨਾਲ ਟੈਂਟੇਟਿਵ ਐਗਰੀਮੈਂਟ ਤੇ ਪਹੁੰਚੀ, ਅਗਲੇ ਹਫ਼ਤੇ ਯੂਨੀਅਨਸ ਮੈਂਬਰ ਵੱਲੋਂ ਪਾਈ ਜਾਏਗੀ ਵੋਟ। ਜੌਬਸ ਮਿਨਿਸਟਰ ਪੈਟੀ ਹਾਈਦੂ ਦਾ ਬਿਆਨ, ਕਿਹਾ ਸਰਕਾਰ ਜੌਬਸ ਦੇ ਖੇਤਰ ਦੇ ਵਿੱਚ ਕਰੇਗੀ ਨਿਵੇਸ਼, ਬਜਟ ਦੇ ਵਿੱਚ ਬਹੁਤ ਕੁਝ ਹੋਏਗਾ ਖਾਸ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਐਬਸਫੋਰਡ, ਸਰੀ ਅਤੇ ਡੈਲਟਾ ਦੇ ਵਿੱਚ ਦੁਬਾਰਾ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ ਅਤੇ ਇਹਨਾਂ ਦਾ ਸਬੰਧ ਐਕਸਟੋਰਸ਼ਨ ਨਾਲ, ਭਾਵ ਕਿ ਜਬਰੀ ਵਸੂਲੀ ਦੇ ਨਾਲ ਵੀ ਜੁੜਿਆ ਹੋਇਆ ਹੈ। ਐਤਵਾਰ ਸਵੇਰੇ ਤਿੰਨ ਵਜੇ ਇੱਕ ਸੌ ਚੌਵੀ ਸਟਰੀਟ ਅਤੇ ਅਠੱਤਰ ਐਵਨਿਊ ਤੇ ਸਥਿਤ ਇੱਕ ਘਰ ਤੇ ਗੋਲੀਆਂ ਚਲਾਈਆਂ ਗਈਆਂ। ਜਦੋਂ ਗੋਲੀ ਚੱਲੀ ਤਾਂ ਘਰ ਵਿੱਚ ਲੋਕ ਮੌਜੂਦ ਸਨ, ਪਰ ਕੋਈ ਜ਼ਖਮੀ ਨਹੀਂ ਹੋਇਆ। ਸਰੀ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਹਾਲੇ ਪੁਲਿਸ ਨੇ ਕਨਫਰਮ ਨਹੀਂ ਕੀਤਾ ਕਿ ਇਹ ਜਬਰੀ ਵਸੂਲੀ ਦੇ ਨਾਲ ਜੁੜਿਆ ਮਾਮਲਾ ਹੈ ਜਾਂ ਨਹੀਂ। ਡੈਲਟਾ ਪੁਲਿਸ ਸਰਵਿਸ ਅਨੁਸਾਰ ਇੱਕ ਸੌ ਬਾਰਾਂ ਸਟਰੀਟ ਅਤੇ ਅਠੱਤਰ ਬੀ ਐਵਨਿਊ ਉੱਪਰ ਸਥਿਤ ਇੱਕ ਘਰ ਤੇ ਗੋਲੀਆਂ ਚਲਾਈਆਂ ਗਈਆਂ ਨੇ। ਗੋਲੀਆਂ ਚੱਲਣ ਸਮੇਂ ਉਸ ਘਰ ਵਿੱਚ ਵੀ ਲੋਕ ਮੌਜੂਦ ਸਨ, ਪਰ ਕੋਈ ਜ਼ਖਮੀ ਨਹੀਂ ਹੋਇਆ। ਡੈਲਟਾ ਪੁਲਿਸ ਮੁਤਾਬਕ ਸੀਸੀਟੀਵੀ ਕੈਮਰੇ ਦੇ ਵਿੱਚ ਦਿਖਾਈ ਦੇ ਰਿਹਾ ਕਿ ਐਸਯੂਵੀ ਵਿੱਚੋਂ ਇੱਕ ਵਿਅਕਤੀ ਗੋਲੀਆਂ ਚਲਾ ਰਿਹਾ ਹੈ ਅਤੇ ਇਹ ਮਾਮਲਾ ਐਕਸਟੋਰਸ਼ਨ ਦੇ ਨਾਲ ਜੁੜਿਆ ਹੋਇਆ। ਪਰ ਐਬਸਫੋਰਡ ਵਿੱਚ ਪੱਚੀ ਅਕਤੂਬਰ ਨੂੰ ਵਾਪਰੀ ਗੋਲੀਬਾਰੀ ਦੀ ਘਟਨਾ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਨਹੀਂ ਹੈ। ਇਸ ਤੋਂ ਇਲਾਵਾ ਸੋਮਵਾਰ ਸਵੇਰੇ ਨੌ ਵੱਜ ਕੇ ਬਾਈ ਮਿੰਟ ਤੇ ਇਕੱਤੀ ਬਲਾਕ ਰਿਜਵਿਊ ਡਰਾਈਵ ਉੱਤੇ ਸਟਰੀਟ ਦੇ ਸੱਜੇ ਪਾਸੇ ਇੱਕ ਵਿਅਕਤੀ ਦੇ ਗੋਲੀ ਲੱਗੀ ਹੈ, ਜਿਸ ਦੀ ਮੌਤ ਹੋ ਗਈ ਹੈ। ਪੁਲਿਸ ਵੱਲੋਂ ਫਿਲਹਾਲ ਇਸ ਸ਼ੂਟਿੰਗ ਦੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਸਰੀ ਵਿੱਚ ਦੋ ਹਜ਼ਾਰ ਪੱਚੀ ਚ ਪੁਲਿਸ ਨੂੰ ਰਿਪੋਰਟ ਕੀਤੇ ਗਏ ਐਕਸਟੋਰਸ਼ਨ ਨਾਲ ਸੰਬੰਧਿਤ ਮਾਮਲਿਆਂ ਦੀ ਗਿਣਤੀ ਚੁਹੱਤਰ ਤੱਕ ਪਹੁੰਚ ਗਈ ਹੈ ਅਤੇ ਉਨਤਾਲੀ ਮਾਮਲੇ ਅਜਿਹੇ ਨੇ ਜਿੱਥੇ ਕਿ ਸ਼ੂਟਿੰਗ ਦੀ ਘਟਨਾ ਵਾਪਰੀ ਹੈ। ਕੁਝ ਹਫ਼ਤੇ ਪਹਿਲਾਂ ਇਹ ਗਿਣਤੀ ਸਤਵੰਜਾ ਤੇ ਸੀ।
ਅਸੀਂ ਖੜ੍ਹੇ ਹਾਂ ਇਸ ਵੇਲੇ ਇੱਕ ਸੌ ਇਕਤਾਲੀ ਸਟਰੀਟ ਤੇ ਬਹੱਤਰ ਐਵਨਿਊ ਸਰੀ ਦੇ ਵਿੱਚ, ਜਿੱਥੇ ਬੀਤੇ ਰਾਤ ਗੋਲੀ ਚੱਲੀ ਆ। ਇਹਦੇ ਨਾਲ ਹੀ ਇੱਥੇ ਕੁਝ ਗ੍ਰਿਫਤਾਰੀਆਂ ਵੀ ਦੱਸੀਆਂ ਜਾ ਰਹੀਆਂ, ਹਜੇ ਤੱਕ ਪੁਲਿਸ ਵੱਲੋਂ ਵਿਸਥਾਰ ਨਹੀਂ ਦਿੱਤਾ ਗਿਆ। ਇਹ ਪਹਿਲੀ ਗੋਲੀਬਾਰੀ ਨਹੀਂ ਹੈ। ਜਦੋਂ ਅਸੀਂ ਇਸ ਵੇਲੇ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਤਾਂ ਖਬਰ ਇਹ ਵੀ ਆ ਰਹੀ ਹੈ ਕਿ ਅੱਜ ਤੜਕ ਸਵੇਰੇ ਨੌ ਵੱਜ ਕੇ ਵੀਹ ਕੁ ਮਿੰਟ ਦੇ ਉੱਤੇ ਐਬਸਫੋਰਡ ਦੇ ਵਿੱਚ ਗੋਲੀ ਚੱਲੀ ਆ ਔਰ ਐਬਸਫੋਰਡ ਦੇ ਵਿੱਚ ਇੱਕ ਮਸ਼ਹੂਰ ਪੰਜਾਬੀ ਕਾਰੋਬਾਰੀ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦਾ ਕੱਪੜੇ ਦਾ ਜਿਹੜਾ ਰੀਸਾਈਕਲਿੰਗ ਦੇ ਨਾਲ ਸੰਬੰਧਿਤ ਕਾਫੀ ਕੰਮਕਾਰ ਸੀ। ਐਬਸਫੋਰਡ ਦੇ ਵਿੱਚ ਪਿਛਲੇ ਅਠਤਾਲੀ ਘੰਟਿਆਂ ਦੇ ਵਿੱਚ ਇਹ ਦੂਜੀ ਗੋਲੀ ਆ। ਕਦੇ ਗੋਲੀਆਂ ਚੱਲਦੀਆਂ ਬਿਜ਼ਨਸ ਦੇ ਉੱਤੇ, ਕਈ ਵਾਰੀ ਲੋਕ ਜ਼ਖਮੀ ਹੁੰਦੇ ਆ ਤੇ ਹੁਣ ਇੱਥੇ ਤੱਕ ਹਾਲਤ ਆ ਚੁੱਕੀ ਆ ਕਿ ਇਹਨਾਂ ਗੋਲੀਆਂ ਦੇ ਨਾਲ ਮੌਤਾਂ ਹੋਣੀਆਂ ਸ਼ੁਰੂ ਹੋ ਚੁੱਕੀਆਂ। ਔਰ ਜਦੋਂ ਅਸੀਂ ਇਹ ਦੇਖਦੇ ਹਾਂ ਤਾਂ ਇਹ ਸਿਰਫ ਇੱਕਾ ਦੁੱਕਾ ਘਟਨਾਵਾਂ ਨਹੀਂ ਆ। ਜੇ ਸਿਰਫ ਤੁਸੀਂ ਵੀਕਐਂਡ ਦੇ ਉੱਤੇ ਦੇਖੋ ਤਾਂ ਵੀਕਐਂਡ ਦੇ ਉੱਤੇ ਇੱਕ ਇੱਥੇ ਜਿੱਥੇ ਅਸੀਂ ਖੜੇ ਹਾਂ ਇੱਕ ਸੌ ਇਕਤਾਲੀ ਸਟਰੀਟ ਤੇ ਬਹੱਤਰ ਐਵਨਿਊ ਦੇ ਉੱਤੇ, ਇਸੇ ਤਰੀਕੇ ਦੇ ਨਾਲ ਐਤਵਾਰ ਤੜਕੇ ਇੱਕ ਸੌ ਚੌਵੀ ਸਟਰੀਟ ਤੇ ਅਠੱਤਰ ਐਵਨਿਊ ਦੇ ਉੱਤੇ ਗੋਲੀਆਂ ਚੱਲੀਆਂ। ਡੈਲਟਾ ਦੇ ਵਿੱਚ ਇੱਕ ਸੌ ਬਾਰਾਂ ਸਟਰੀਟ ਤੇ ਅਠੱਤਰ ਬੀ ਐਵਨਿਊ ਦੇ ਲਾਗੇ ਗੋਲੀਆਂ ਚੱਲੀਆਂ। ਇੱਕ ਦਿਨ ਪਹਿਲਾਂ ਇੱਕ ਸੌ ਛਿਆਸੀ ਸਟਰੀਟ ਤੇ ਪਚਵੰਜਾ ਐਵਨਿਊ ਦੇ ਉੱਤੇ ਗੋਲੀਆਂ ਚੱਲੀਆਂ। ਗੋਲੀਆਂ ਇੰਨੀਆਂ ਚੱਲ ਰਹੀਆਂ ਕਿ ਇਹ ਯਾਦ ਰੱਖਣਾ ਮੁਸ਼ਕਲ ਹੋ ਰਿਹਾ ਕਿ ਸਿਰਫ ਇੱਕ ਜਾਂ ਦਿਨ ਦੇ ਵਿੱਚ ਜਾਂ ਵੀਕਐਂਡ ਦੇ ਉੱਤੇ ਪੰਜ ਪੰਜ ਛੇ ਛੇ ਥਾਵਾਂ ਦੇ ਉੱਤੇ ਗੋਲੀਆਂ ਚੱਲ ਰਹੀਆਂ। ਇਹਦਾ ਹੱਲ ਕੀ ਹੈ ਪਤਾ ਨਹੀਂ। ਇਹ ਫਿਰੌਤੀ ਨਾਲ ਸੰਬੰਧਿਤ ਨੇ, ਐਕਸਟੋਰਸ਼ਨ ਦੇ ਮਾਮਲੇ ਨੇ, ਇਹ ਕੀ ਨੇ, ਪਰ ਆਹ ਰੂਪ ਔਰ ਐਬਸਫੋਰਡ ਦੇ ਵਿੱਚ ਜਿਹੜੀਆਂ ਲਗਾਤਾਰ ਆਹ ਗੋਲੀਆਂ ਚੱਲੀਆਂ ਔਰ ਘਟਨਾਵਾਂ ਵਾਪਰੀਆਂ ਔਰ ਇੱਕ ਜਿਹੜੀ ਵਪਾਰੀ ਦੀ ਹੱਤਿਆ ਕੀਤੀ ਗਈ ਆ, ਇਹਦੇ ਤੋਂ ਬਾਅਦ ਤੁਸੀਂ ਜਿਹੜੀ ਇੱਥੋਂ ਦੀ ਮੇਨ ਕਮਿਊਨਿਟੀ ਆ ਉਹਨਾਂ ਦੇ ਕਮੈਂਟ ਪੜ੍ਹ ਕੇ ਦੇਖੋ, ਇਹ ਕਹਿ ਰਹੇ ਆ ਕਿ ਸਰੀ ਵਾਲਾ ਕੰਮ ਹੁਣ ਐਬਸਫੋਰਡ ਦੇ ਵਿੱਚ ਸ਼ੁਰੂ ਹੋ ਗਿਆ। ਕਿਸੇ ਵੇਲੇ ਹੈਲਜ਼ ਐਂਜਲਸ ਵਰਗੇ ਗੈਂਗ ਔਰ ਏਟੀਜ਼ ਦੇ ਵਿੱਚ ਜਦੋਂ ਐਬਸਫੋਰਡ ਨੂੰ ਜਿਹੜਾ ਮਰਡਰ ਕੈਪੀਟਲ ਆਫ ਕੈਨੇਡਾ ਕਿਹਾ ਜਾਂਦਾ ਸੀ, ਉਹਦੇ ਤੋਂ ਬਾਅਦ ਲੋਕ ਕਹਿੰਦੇ ਆਹ ਰੂਪ ਕਦੇ ਹਿੰਸਾ ਦਾ ਅਸੀਂ ਦੇਖਿਆ ਨਹੀਂ ਸੀ ਜਿਹੜਾ ਇਸ ਵੇਲੇ ਐਬਸਫੋਰਡ ਦੇ ਵਿੱਚ। ਐਬਸਫੋਰਡ, ਸਰੀ, ਡੈਲਟਾ, ਕੋਈ ਵੀ ਥਾਂ ਹੁਣ ਇਸ ਚੀਜ਼ ਤੋਂ ਬਚ ਨਹੀਂ ਰਹੀ। ਤੇ ਜਿੱਦਾਂ ਤੁਹਾਡੇ ਨਾਲ ਜ਼ਿਕਰ ਕੀਤਾ ਕਿ ਗੋਲੀਆਂ ਇੰਨੀਆਂ ਚੱਲ ਗਈਆਂ ਕਿ ਇਹ ਘਟਨਾਵਾਂ ਹੁਣ ਇੱਕ ਰੂਟੀਨ ਬਣ ਗਈਆਂ ਕਿ ਜੇ ਕਿਸੇ ਦੇ ਅੱਜ ਬਿਜ਼ਨਸ ਦੇ ਉੱਤੇ ਗੋਲੀਆਂ ਚੱਲ ਗਈਆਂ ਤੇ ਸਵੇਰੇ ਉਹ ਬਿਜ਼ਨਸ ਦੇ ਉੱਤੇ ਕੰਮ ਕਾਰ ਜਿਹੜਾ ਆ ਆਮ ਵਾਂਗੂ ਚੱਲਦਾ ਹੁੰਦਾ। ਬਹੁਤ ਵੱਡੀ ਚਿੰਤਾ। ਇਹਦੇ ਲਈ ਜਵਾਬਦੇਹ ਕੌਣ ਆ? ਕੀ ਫੈਡਰਲ ਸਰਕਾਰ ਜਵਾਬਦੇਹ ਆ, ਪ੍ਰੋਵਿੰਸ਼ੀਅਲ ਸਰਕਾਰ ਜਵਾਬਦੇਹ ਆ, ਸਿਟੀ ਵਾਲੀ ਇੱਥੋਂ ਦੀ ਪੁਲਿਸ ਜਵਾਬਦੇਹ ਆ, ਜਾਂ ਇਹਦਾ ਹੱਲ ਕੀ ਆ, ਕੀ ਹੋਣਾ ਚਾਹੀਦਾ, ਲੋਕਾਂ ਨੂੰ ਕੁਝ ਨਹੀਂ ਪਤਾ। ਪਰ ਇਸ ਤਰ੍ਹਾਂ ਦਾ ਮਾਹੌਲ ਪਹਿਲਾਂ ਸ਼ਾਇਦ ਸਰੀ, ਐਬਸਫੋਰਡ ਜਾਂ ਡੈਲਟਾ ਦੇ ਵਿੱਚ ਲੋਕਾਂ ਨੇ ਨਹੀਂ ਦੇਖਿਆ।
ਬੀਸੀ ਕੰਜ਼ਰਵੇਟਿਵ ਪਾਰਟੀ ਦੇ ਅੰਦਰ ਇਸ ਸਮੇਂ ਖਿੱਚੋਤਾਣ ਜਾਰੀ ਹੈ, ਕਿਉਂਕਿ ਪਾਰਟੀ ਦੇ ਪੰਜ ਵਿਧਾਇਕ ਫਲੋਰ ਕ੍ਰਾਸ ਕਰ ਚੁੱਕੇ ਨੇ ਅਤੇ ਇੱਕ ਨਵਾਂ ਸਰਵੇ ਸਾਹਮਣੇ ਆਇਆ ਜਿਸ ਅਨੁਸਾਰ ਬ੍ਰਿਟਿਸ਼ ਕੋਲੰਬੀਆ ਦੇ ਲੋਕ ਵੀ ਚਾਹੁੰਦੇ ਨੇ ਕਿ ਰੋਸਟਡ ਆਪਣੇ ਅਹੁਦੇ ਤੋਂ ਅਸਤੀਫਾ ਦੇਣ। ਐਂਗਸ ਰੀਡ ਇੰਸਟੀਚਿਊਟ ਦੇ ਸਰਵੇ ਅਨੁਸਾਰ ਇੱਕ ਹਜ਼ਾਰ ਸ਼ਾਮਲ ਲੋਕਾਂ ਤੋਂ ਪੁੱਛਿਆ ਗਿਆ, ਜਿਸ ਵਿੱਚ ਉਨਾਹਠ ਫੀਸਦੀ ਲੋਕਾਂ ਨੇ ਕਿਹਾ ਕਿ ਉਹ ਕਹਿਣਗੇ ਕਿ ਰੋਸਟਡ ਅਹੁਦਾ ਛੱਡ ਦੇਣ। ਪਿਛਲੇ ਹਫ਼ਤੇ ਪਾਰਟੀ ਦੀ ਮੈਨੇਜਮੈਂਟ ਕਮੇਟੀ ਦੇ ਸੱਤ ਮੈਂਬਰਾਂ ਨੇ ਇੱਕ ਪੱਤਰ ਲਿਖਿਆ ਸੀ, ਜਿਸ ਵਿੱਚ ਕਮੇਟੀ ਪ੍ਰੈਜ਼ੀਡੈਂਟ ਆਇਸ਼ਾ ਐਸਟੇ ਸ਼ਾਮਲ ਸੀ। ਉਹਨਾਂ ਵੀ ਅਸਤੀਫੇ ਦੀ ਮੰਗ ਕੀਤੀ ਸੀ, ਜਿਨ੍ਹਾਂ ਆਖਿਆ ਸੀ ਕਿ ਰੋਸਟਡ ਦੇ ਫੈਸਲਿਆਂ ਅਤੇ ਕਾਰਵਾਈਆਂ ਨੇ ਪਾਰਟੀ ਦੀ ਇਕਜੁੱਟਤਾ ਨੂੰ ਖਤਰੇ ਵਿੱਚ ਪਾ ਦਿੱਤਾ ਹੈ, ਇਸ ਲਈ ਕਾਮਨ ਵਿਜ਼ਨ ਦੇ ਲਈ ਲੀਡਰ ਦੇ ਤੌਰ ਤੇ ਜ਼ਿੰਮੇਵਾਰੀ ਬਣਦੀ ਹੈ ਕਿ ਕਲੈਕਟਰੀ ਨਾਲ ਅੱਗੇ ਵਧਣ ਦੀ ਲੋੜ ਹੈ। ਜਿਸ ਵਿੱਚ ਕਿਹਾ ਗਿਆ ਸੀ ਕਿ ਮੈਂਬਰਸ਼ਿਪ ਦੀ ਘਟਦੀ ਗਿਣਤੀ, ਫੰਡ ਰੇਜ਼ਿੰਗ ਵਿੱਚ ਕਮੀ, ਕਾਕਸ ਅਤੇ ਸਟਾਫ ਦੀ ਗਿਣਤੀ ਦੇ ਵਿੱਚ ਕਮੀ, ਜਿਸ ਤੋਂ ਸਪਸ਼ਟ ਹੈ ਕਿ ਮੌਜੂਦਾ ਲੀਡਰਸ਼ਿਪ ਸਪੋਰਟਸ ਦਾ ਪਰਪਸ ਪੂਰਾ ਨਹੀਂ ਕਰ ਰਹੀ। ਪੋਲ ਅਨੁਸਾਰ ਦੋ ਹਜ਼ਾਰ ਚੌਵੀ ਵਿੱਚ ਪਾਰਟੀ ਨੂੰ ਵੋਟ ਦੇਣ ਵਾਲੇ ਅਠਤਾਲੀ ਫੀਸਦੀ ਨੇ ਕਿਹਾ ਸੀ ਕਿ ਉਹ ਰਸਟਡ ਨੂੰ ਅਸਤੀਫਾ ਦੇਣ ਦੇ ਲਈ ਕਹਿਣਗੇ, ਜਦਕਿ ਇਕੱਤੀ ਫੀਸਦੀ ਨੇ ਕਿਹਾ ਸੀ ਕਿ ਉਹਨਾਂ ਨੂੰ ਨਹੀਂ ਪਤਾ ਕਿ ਉਹ ਕੀ ਸਲਾਹ ਦੇਣਗੇ। ਪੋਲ ਵਿੱਚ ਇਹ ਵੀ ਸਾਹਮਣੇ ਆਇਆ ਕਿ ਬਹੁਤੇ ਬ੍ਰਿਟਿਸ਼ ਕੋਲੰਬੀਅਨਸ ਮੌਜੂਦਾ ਐਨਡੀਪੀ ਦੀ ਸਰਕਾਰ ਤੋਂ ਵੀ ਖੁਸ਼ ਨਹੀਂ ਨੇ। ਤਰਵੰਜਾ ਫੀਸਦੀ ਦਾ ਮੰਨਣਾ ਹੈ ਕਿ ਡੇਵਿਡ ਈਵੀ ਸਰਕਾਰ ਗਲਤ ਟਰੈਕ ਉੱਪਰ ਹੈ। ਛਪੰਜਾ ਫੀਸਦੀ ਦਾ ਕਹਿਣਾ ਹੈ ਕਿ ਉਹ ਸਰਕਾਰ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਨਹੀਂ ਨੇ। ਪੋਲ ਅਨੁਸਾਰ ਦੋਵਾਂ ਪਾਰਟੀਆਂ ਦੇ ਵੋਟ ਬੈਂਕ ਦੀ ਸਥਿਤੀ ਬਦਲੀ ਨਹੀਂ ਹੈ। ਕੰਜ਼ਰਵੇਟਿਵ ਹਲੇ ਵੀ ਇਕਤਾਲੀ ਫੀਸਦੀ ਅਤੇ ਐਨਡੀਪੀ ਚਾਲੀ ਫੀਸਦੀ ਦੇ ਸਮਰਥਨ, ਭਾਵ ਕਿ ਬੀਸੀ ਕੰਜ਼ਰਵੇਟਿਵ ਇੱਕ ਪਰਸੈਂਟ ਦੀ ਮਾਮੂਲੀ ਲੀਡ ਤੇ ਨੇ, ਪਰ ਜੌਨ ਰਸਟਡ ਦੀ ਪਪੂਲੈਰਿਟੀ ਦੇ ਵਿੱਚ ਵੱਡੀ ਕਮੀ ਆਈ ਹੈ। ਐਂਗਸ ਰੀਡ ਵੱਲੋਂ ਤੇਈ ਤੋਂ ਪੱਚੀ ਅਕਤੂਬਰ ਦਰਮਿਆਨ ਆਨਲਾਈਨ ਸਰਵੇ ਕਰਵਾਇਆ ਗਿਆ, ਜਿਸ ਵਿੱਚ ਇੱਕ ਹਜ਼ਾਰ ਚੁਤਾਲੀ ਅਡਲਟ ਸ਼ਾਮਲ ਸਨ ਅਤੇ ਇਸ ਵਿੱਚ ਤਿੰਨ ਪਰਸੈਂਟ ਪਲੱਸ ਮਾਈਨਸ ਦੀ ਐਰਰ ਹੋ ਸਕਦਾ ਹੈ। ਅੱਠ ਹਫ਼ਤਿਆਂ ਦੀ ਸਟ੍ਰਾਈਕ ਤੋਂ ਬਾਅਦ ਬੀਸੀ ਜਨਰਲ EMPLOYEES union ਨੇ ਪ੍ਰੋਵਿੰਸ਼ੀਅਲ ਸਰਕਾਰ ਨਾਲ ਟੈਂਟੇਟਿਵ ਡੀਲ ਉੱਪਰ ਪਹੁੰਚ ਗਏ ਨੇ। ਯੂਨੀਅਨ ਦੇ ਚੌਂਤੀ ਹਜ਼ਾਰ ਮੈਂਬਰ ਹੁਣ ਸਮਝੌਤੇ ਲਈ ਅਗਲੇ ਹਫ਼ਤੇ ਵੋਟ ਪਾਉਣਗੇ। ਯੂਨੀਅਨ ਪ੍ਰੈਜ਼ੀਡੈਂਟ ਪੌਲ ਫਿੰਚ ਨੇ ਕਿਹਾ ਕਿ ਇਹ ਸਥਾਈ ਸਮਝੌਤਾ ਬੀਸੀ ਜਨਰਲ EMPLOYEES union ਅਤੇ ਪਬਲਿਕ EMPLOYEES union ਦੀ ਤਾਕਤ ਅਤੇ ਯੂਨਿਟੀ ਦਾ ਨਤੀਜਾ ਹੈ। ਮੀਡੀਏਟਰ ਵਿੰਸ ਰੈਡੀ ਅਤੇ ਅਮਾਂਡਾ ਰੋਜਰਸ ਨੇ ਪ੍ਰੋਵਿੰਸ਼ੀਅਲ ਸਰਕਾਰ ਨਾਲ ਇਸ ਗੱਲਬਾਤ ਵਿੱਚ ਅਹਿਮ ਭੂਮਿਕਾ ਅਦਾ ਕੀਤੀ ਹੈ। ਸਮਝੌਤੇ ਅਨੁਸਾਰ ਅਗਲੇ ਚਾਰ ਸਾਲਾਂ 'ਚ ਹਰ ਸਾਲ ਤਿੰਨ ਪਰਸੈਂਟ ਤਨਖਾਹ ਵਾਧਾ ਕੀਤਾ ਜਾਏਗਾ। ਲੋਅਰ ਪੇ ਵਰਕਰਜ਼ ਲਈ ਪੇ ਐਡਜਸਟਮੈਂਟਸ, ਟੈਲੀਵਰਕ ਅਤੇ ਕਾਉਂਸਲਿੰਗਸ ਤੇ ਬੈਨੀਫਿਟਸ ਸ਼ਾਮਲ ਨੇ। ਯੂਨੀਅਨ ਇਸ ਸਮਝੌਤੇ ਤੋਂ ਖੁਸ਼ ਹੈ। ਯੂਨੀਅਨ ਨੇ ਸਪਸ਼ਟ ਕੀਤਾ ਕਿ ਫਿਲਹਾਲ ਸਟ੍ਰਾਈਕ ਜਾਰੀ ਹੈ ਜਦੋਂ ਤੱਕ ਪੱਕਾ ਸਮਝੌਤਾ ਨਹੀਂ ਹੋ ਜਾਂਦਾ। ਯੂਨੀਅਨ ਨਾਲ ਪ੍ਰੋਵਿੰਸ਼ੀਅਲ ਸਰਕਾਰ ਦੀ ਗੱਲਬਾਤ ਬਾਈ ਜਨਵਰੀ ਨੂੰ ਸ਼ੁਰੂ ਹੋਈ ਸੀ ਅਤੇ ਮਾਰਚ ਵਿੱਚ ਖਤਮ ਹੋ ਗਈ ਸੀ, ਜਿਸ ਦੇ ਬਾਅਦ ਉਨੱਤੀ ਅਗਸਤ ਨੂੰ ਬਹੱਤਰ ਘੰਟੇ ਦਾ ਨੋਟਿਸ ਦੇ ਕੇ ਸਟ੍ਰਾਈਕ ਸ਼ੁਰੂ ਕੀਤੀ ਗਈ, ਜਿਸ ਵਿੱਚ ਬਾਨਵੇਂ ਪੁਆਇੰਟ ਸੱਤ ਪਰਸੈਂਟ ਯੂਨੀਅਨ ਮੈਂਬਰਾਂ ਨੇ ਸਟ੍ਰਾਈਕ ਦੇ ਹੱਕ ਵਿੱਚ ਵੋਟ ਪਾਈ ਸੀ ਅਤੇ ਦੋ ਸਤੰਬਰ ਤੋਂ ਸਟ੍ਰਾਈਕ ਸ਼ੁਰੂ ਹੋਈ ਸੀ, ਕਿਉਂਕਿ ਇਸ ਯੂਨੀਅਨ ਦੇ ਮੈਂਬਰ ਵੀਹ ਗਵਰਨਮੈਂਟ ਡਿਪਾਰਟਮੈਂਟਸ ਅਤੇ ਕਰਾਊਨ ਕਾਰਪੋਰੇਸ਼ਨਾਂ ਤੇ ਏਜੰਸੀਜ਼ ਦੇ ਵਿੱਚ ਕੰਮ ਕਰਦੇ ਨੇ। ਕਿਉਂਕਿ ਯੂਨੀਅਨ ਦੇ ਵੱਲੋਂ ਅਗਲੇ ਦੋ ਸਾਲਾਂ ਦੇ ਵਿੱਚ ਸਵਾ ਅੱਠ ਪਰਸੈਂਟ ਤਨਖਾਹ ਵਾਧੇ ਦੀ ਮੰਗ ਕੀਤੀ ਜਾ ਰਹੀ ਸੀ, ਪਰ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਪਹਿਲਾਂ ਸਾਢੇ ਤਿੰਨ ਪਰਸੈਂਟ ਅਤੇ ਫਿਰ ਚਾਰ ਪਰਸੈਂਟ ਤਨਖਾਹ ਵਾਧੇ ਦਾ ਪ੍ਰਸਤਾਵ ਰੱਖਿਆ ਗਿਆ ਸੀ, ਜਿਸ ਨੂੰ ਕਿ ਯੂਨੀਅਨ ਨੇ ਰਿਜੈਕਟ ਕਰ ਦਿੱਤਾ ਸੀ। ਇਸ ਤੋਂ ਬਾਅਦ ਲਗਾਤਾਰ ਸਟ੍ਰਾਈਕ ਦਾ ਘੇਰਾ ਵਧਾਇਆ ਗਿਆ ਤਾਂ ਜੋ ਪ੍ਰੋਵਿੰਸ਼ੀਅਲ ਸਰਕਾਰ ਤੇ ਦਬਾਅ ਬਣਾਇਆ ਜਾ ਸਕੇ, ਪਰ ਆਖਰਕਾਰ ਨਾਨ ਬਾਈਂਡਿੰਗ ਗੱਲਬਾਤ ਮੀਡੀਏਟਰਸ ਦੇ ਥਰੂ ਸ਼ੁਰੂ ਹੋਈ ਸੀ, ਜੋ ਕਿ ਹੁਣ ਸਹੀ ਦਿਸ਼ਾ ਦੇ ਵਿੱਚ ਅੱਗੇ ਵਧ ਗਈ ਹੈ ਤੇ ਸੰਭਾਵਨਾਵਾਂ ਨੇ ਕਿ ਅਗਲੇ ਹਫਤੇ ਵੋਟ ਦੇ ਦੌਰਾਨ ਯੂਨੀਅਨ ਮੈਂਬਰਸ ਇਸ ਟੈਂਟੇਟਿਵ ਐਗਰੀਮੈਂਟ ਦੇ ਹੱਕ ਦੇ ਵਿੱਚ ਵੋਟ ਪਾਉਣਗੇ, ਜਿਸ ਦੇ ਬਾਅਦ ਗਵਰਨਮੈਂਟ ਡਿਪਾਰਟਮੈਂਟਸ ਦਾ ਕੰਮਕਾਜ ਸ਼ੁਰੂ ਹੋਏਗਾ। ਲੀਕਰ ਕੈਨਾਬਿਸ ਸਪਲਾਈ ਦੁਬਾਰਾ ਤੋਂ ਸ਼ੁਰੂ ਹੋਏਗੀ, ਕਿਉਂਕਿ ਸਟ੍ਰਾਈਕ ਦੇ ਕਾਰਨ ਲੀਕਰ ਪ੍ਰਾਈਵੇਟ ਸਟੋਰਸ ਦੇ ਮਾਲਕ, ਰੈਸਟੋਰੈਂਟ ਅਤੇ ਪੱਬ ਦੇ ਮਾਲਕਾਂ ਦੇ ਵੱਲੋਂ ਹੁਣ ਤੱਕ ਢਾਈ ਸੌ ਮਿਲੀਅਨ ਡਾਲਰ ਦੇ ਰੈਵਨਿਊ ਦੇ ਨੁਕਸਾਨ ਹੋਣ ਦੀ ਗੱਲ ਕੀਤੀ ਗਈ ਹੈ। ਪ੍ਰੀਮੀਅਰ ਡੇਵਿਡ ਈਵੀ ਪਹਿਲਾਂ ਵੀ ਕਹਿ ਚੁੱਕੇ ਨੇ ਕਿ ਜਦੋਂ ਸਟ੍ਰਾਈਕ ਖਤਮ ਹੋਏਗੀ ਤਾਂ ਉਸ ਤੋਂ ਬਾਅਦ ਜਲਦੀ ਤੋਂ ਜਲਦੀ ਸਪਲਾਈ ਬਹਾਲ ਕੀਤੀ ਜਾਏਗੀ।
ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡਾ ਅਤੇ ਅਮਰੀਕਾ ਦਰਮਿਆਨ ਟ੍ਰੇਡ ਗੱਲਬਾਤ ਬੰਦ ਕੀਤੀ, ਉਸ ਸਮੇਂ ਦੋਵੇਂ ਮੁਲਕ ਸਮਝੌਤੇ ਦੇ ਬਹੁਤ ਨੇੜੇ ਸਨ। ਕਾਰਨੀ ਦਾ ਕਹਿਣਾ ਹੈ ਕਿ ਸਟੀਲ, ਅਲੂਮੀਨੀਅਮ ਅਤੇ ਐਨਰਜੀ ਬਾਰੇ ਗੱਲਬਾਤ ਲਗਭਗ ਆਖਰੀ ਦੌਰ 'ਚ ਸੀ। ਮਲੇਸ਼ੀਆ 'ਚ South East Asian Nations Summit ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਵੀਰਵਾਰ ਤੋਂ ਬਾਅਦ ਉਹਨਾਂ ਅਮਰੀਕੀ ਰਾਸ਼ਟਰਪਤੀ ਤੋਂ ਕੋਈ ਗੱਲ ਨਹੀਂ ਸੁਣੀ ਹੈ। ਅਮਰੀਕੀ ਰਾਸ਼ਟਰਪਤੀ ਵੱਲੋਂ ਓਨਟਾਰੀਓ ਵੱਲੋਂ ਟੈਰਿਫ ਵਿਰੋਧੀ ਚਲਾਈਆਂ ਐਡਸ ਕਾਰਨ ਗੱਲਬਾਤ ਬੰਦ ਕਰ ਦਿੱਤੀ ਗਈ ਹੈ ਅਤੇ ਸੈਟਰਡੇ ਨੂੰ ਕੈਨੇਡਾ ਉੱਪਰ ਦਸ ਪਰਸੈਂਟ ਹੋਰ ਟੈਰਿਫ ਲਗਾਉਣ ਦਾ ਐਲਾਨ ਕੀਤਾ ਗਿਆ ਅਤੇ ਉਹ ਜਲਦੀ ਹੁਣ ਕੈਨੇਡੀਅਨ ਪ੍ਰਧਾਨ ਮੰਤਰੀ ਦੇ ਨਾਲ ਗੱਲਬਾਤ ਨਾ ਕਰਨ ਬਾਰੇ ਵੀ ਬਿਆਨ ਦੇ ਰਹੇ ਨੇ। ਪਰ ਇਹ ਨਵੇਂ ਟੈਰਿਫਸ ਕਿਸ ਢੰਗ ਦੇ ਨਾਲ ਪ੍ਰਭਾਵੀ ਹੋਣਗੇ, ਇਸ ਬਾਰੇ ਹਲੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਉਹ ਅਮਰੀਕਾ ਅਤੇ ਕੈਨੇਡਾ ਨਾਲ ਹੋਈ ਡੀਲ ਤੋਂ ਖੁਸ਼ੀ ਜ਼ਰੂਰ ਡੋਨਲਡ ਟਰੰਪ ਜ਼ਾਹਿਰ ਕਰ ਰਹੇ ਸਨ। ਪਰ ਇਸੇ ਦੌਰਾਨ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦਾ ਨਾਲ ਵੀ ਮੁਲਾਕਾਤ ਕਰ ਸਕਦੇ ਨੇ, ਜਿੱਥੇ ਕਿ ਟ੍ਰੇਡ ਅਤੇ ਹੋਰ ਗਲੋਬਲ ਮੁੱਦਿਆਂ ਦੇ ਉੱਪਰ ਚਰਚਾ ਹੋਏਗੀ। ਇਸ ਦੀ ਸ਼ੁਰੂਆਤ ਵਿਦੇਸ਼ ਮੰਤਰੀ ਅਨੀਤਾ ਆਨੰਦ ਵੱਲੋਂ ਚੀਨ ਦੇ ਫੋਰਨ ਅਫੇਅਰ ਮਿਨਿਸਟਰ ਦੇ ਨਾਲ ਮੁਲਾਕਾਤ ਤੋਂ ਬਾਅਦ ਹੋਈ ਹੈ, ਕਿਉਂਕਿ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਦੋਵੇਂ ਮੁਲਕਾਂ ਦੇ ਰਿਲੇਸ਼ਨਸ ਦੇ ਵਿੱਚ ਗਿਰਾਵਟ ਆਈ ਸੀ ਅਤੇ ਇਸ ਦੇ ਵਿੱਚ ਪਿਛਲੇ ਸਮੇਂ ਤੋਂ ਕੋਈ ਸੁਧਾਰ ਨਹੀਂ ਹੋਇਆ। ਪਰ ਹੁਣ ਕੈਨੇਡਾ ਦੇ ਵੱਲੋਂ ਜਿਸ ਢੰਗ ਦੇ ਨਾਲ ਆਪਣਾ ਟ੍ਰੇਡ ਡਿਵਰਸੀਫਾਈ ਕਰਨ ਦੀਆਂ ਕੋਸ਼ਿਸ਼ਾਂ ਅਤੇ ਅਮਰੀਕਾ ਤੋਂ ਬਾਅਦ ਦੂਜਾ ਵੱਡਾ ਟ੍ਰੇਡਿੰਗ ਪਾਰਟਨਰ ਚੀਨ ਹੈ, ਇਸ ਲਈ ਗੱਲਬਾਤ ਦੁਬਾਰਾ ਤੋਂ ਸ਼ੁਰੂ ਕੀਤੀ ਗਈ ਹੈ ਤੇ ਦੋਵੇਂ ਮੁਲਕ ਰਣਨੀਤਿਕ ਸਾਂਝ ਨੂੰ ਅੱਗੇ ਵਧਾਉਣ ਦੇ ਦਾਅਵੇ ਵੀ ਕਰ ਰਹੇ ਨੇ। ਪਰ ਅਮਰੀਕਾ ਵਾਲੇ ਪਾਸਿਓਂ ਆਈ ਖਬਰ ਤੋਂ ਬਾਅਦ ਕੈਨੇਡੀਅਨ ਮਾਰਕੀਟ ਦੇ ਉੱਪਰ ਬੁਰਾ ਅਸਰ ਫਿਰ ਤੋਂ ਪੈ ਸਕਦਾ ਹੈ। ਫੈਡਰਲ ਸਰਕਾਰ ਦੇ ਵੱਲੋਂ ਚਾਰ ਨਵੰਬਰ ਨੂੰ ਆਪਣਾ ਪਹਿਲਾ ਬਜਟ ਟੇਬਲ ਕੀਤਾ ਜਾਣਾ ਤੇ ਇਸ ਬਜਟ ਨੂੰ ਪ੍ਰਧਾਨ ਮੰਤਰੀ ਮਾਰਕ ਕਾਰਨੀ ਜਨਰੇਸ਼ਨਸ ਬਜਟ ਕਹਿ ਰਹੇ ਨੇ, ਭਾਵ ਕਿ ਅਗਲੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇਹ ਬਜਟ ਇੱਕ ਮਜ਼ਬੂਤ ਇਕਨੋਮੀ ਦੀ ਨੀਂਹ ਰੱਖੇਗਾ। ਇਸ ਬਜਟ ਦੇ ਵਿੱਚ ਸਰਕਾਰ ਦਾ ਫੋਕਸ ਇਨਫਰਾਸਟ੍ਰਕਚਰ ਅਤੇ ਹਾਊਸਿੰਗ ਉੱਪਰ ਹੋਣ ਦੀਆਂ ਸੰਭਾਵਨਾਵਾਂ ਤੇ ਤੇ ਨਾਲੋਂ ਨਾਲ ਕੈਨੇਡਾ ਦੀ ਇਕਨੋਮੀ ਦੇ ਵਿੱਚ ਹੀ ਜੌਬਸ ਕਿਸ ਢੰਗ ਦੇ ਨਾਲ ਪੈਦਾ ਹੋਣ, ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਵੀ ਜ਼ਰੂਰ ਹੋਣਗੀਆਂ। ਨਾਲੋਂ ਨਾਲ ਫੈਡਰਲ ਬਜਟ ਇੱਕ ਵੱਡੇ ਵਿੱਤੀ ਘਾਟੇ ਵਾਲਾ ਬਜਟ ਵੀ ਹੋਏਗਾ। ਇਸ ਦੌਰਾਨ ਕੈਨੇਡਾ ਦੀ ਜੌਬਸ ਮਿਨਿਸਟਰ ਪਾਈਟੀ ਹਾਈਦੂ ਨੇ ਕਿਹਾ ਕਿ ਫੈਡਰਲ ਸਰਕਾਰ ਦਾ ਆਉਣ ਵਾਲਾ ਬਜਟ ਅਗਲੇ ਤਿੰਨ ਸਾਲਾਂ 'ਚ ਪਚੱਤਰ ਮਿਲੀਅਨ ਡਾਲਰ ਖਰਚ ਕਰਨ ਦਾ ਪ੍ਰਬੰਧ ਕਰੇਗਾ, ਤਾਂ ਜੋ ਟ੍ਰੇਨਿੰਗ ਪ੍ਰੋਗਰਾਮ ਉਸ ਹਿਸਾਬ ਦੇ ਨਾਲ ਡਿਵੈਲਪ ਤੇ ਲਾਗੂ ਕੀਤੇ ਜਾਣ ਜੋ ਕਿ ਸਰਕਾਰ ਦੇ ਪ੍ਰੋਗਰਾਮ ਨੇ, ਜਿਸ ਵਿੱਚ ਇਨਫਰਾਸਟ੍ਰਕਚਰ ਪ੍ਰੋਜੈਕਟ ਅਤੇ ਮਿਲੀਅਨਜ਼ ਘਰ ਨਿਰਮਾਣ ਕਰਨਾ ਸ਼ਾਮਲ ਹੈ। ਇਹਨਾਂ ਫੰਡਾਂ ਨਾਲ ਯੂਨੀਅਨ ਟ੍ਰੇਨਿੰਗ ਅਤੇ ਇਨੋਵੇਸ਼ਨ ਪ੍ਰੋਗਰਾਮ ਦਾ ਵਿਸਤਾਰ ਕੀਤਾ ਜਾਏਗਾ। ਇਸ ਤੋਂ ਇਲਾਵਾ ਸਰਕਾਰਾਂ ਵੱਲੋਂ ਪ੍ਰੋਵਿੰਸਾਂ ਦੇ ਨਾਲ ਗੱਲਬਾਤ ਕਰਕੇ ਫੋਰਨ ਪ੍ਰੋਫੈਸ਼ਨਲਸ ਦੀ ਸਰਟੀਫਿਕੇਸ਼ਨਸ ਤੇਜ਼ ਕਰਨ ਦੇ ਲਈ ਵੀ ਸਤਾਨਵੇਂ ਮਿਲੀਅਨ ਡਾਲਰ ਦੇ ਫੰਡ ਹੋਣਗੇ। ਇਸ ਤੋਂ ਇਲਾਵਾ ਫੈਡਰਲ ਸਰਕਾਰ New Personal Support Worker Tax Credit ਵੀ ਲੈ ਕੇ ਆਏਗੀ। ਇਸ ਨਾਲ ਪ੍ਰੋਵਿੰਸਾਂ ਵਿੱਚ ਕੰਮ ਕਰਨ ਵਾਲੇ ਉਹਨਾਂ ਵਰਕਰਜ਼ ਨੂੰ ਗਿਆਰਾਂ ਸੌ ਡਾਲਰ ਦੀ ਸਾਲਾਨਾ ਬਚਤ ਹੋਏਗੀ, ਜਿਨ੍ਹਾਂ ਦੇ ਫੈਡਰਲ ਗਵਰਨਮੈਂਟ ਦੇ ਨਾਲ ਸਪਲੀਮੈਂਟ ਐਗਰੀਮੈਂਟ ਨਹੀਂ ਨੇ। ਫੈਡਰਲ ਸਰਕਾਰ ਵੱਲੋਂ ਆਉਣ ਵਾਲੇ ਬਜਟ ਵਿੱਚ ਕੈਨੇਡੀਅਨ ਲੇਬਰ ਕੋਡ ਦੇ ਵਿੱਚ ਵੀ ਤਬਦੀਲੀ ਕੀਤੀ ਜਾਏਗੀ ਅਤੇ ਨਾਨ ਕੰਪੀਟ ਐਗਰੀਮੈਂਟਸ ਯੂਜ਼ ਨੂੰ ਰਿਸਟ੍ਰਿਕਟ ਕੀਤਾ ਜਾਏਗਾ, ਜੋ ਕਿ ਫੈਡਰਲ ਰੈਗੂਲੇਟਡ ਵਰਕਪਲੇਸ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਹੈ। ਪੈਟੀ ਹਾਈਦੋ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਜਿੱਥੇ ਵੱਡੇ ਇਨਫਰਾਸਟ੍ਰਕਚਰ ਪ੍ਰੋਜੈਕਟ ਬਣਾਏ ਜਾਣੇ ਨੇ, ਉੱਥੇ ਹੀ ਲੱਖਾਂ ਘਰ ਬਣਾਉਣ ਦੀ ਵੀ ਯੋਜਨਾ ਹੈ, ਜਿਸ ਦੇ ਲਈ ਉਸ ਤਰ੍ਹਾਂ ਦੀ ਸਕਿਲਡ ਲੇਬਰ ਦੀ ਜ਼ਰੂਰਤ ਹੈ ਅਤੇ ਉਸ ਸਕਿਲਡ ਲੇਬਰਸ ਦੇ ਲਈ ਪ੍ਰਬੰਧ ਕਰਨ ਵਾਸਤੇ ਸਰਕਾਰ ਦੇ ਵੱਲੋਂ ਇਸ ਪ੍ਰੋਗਰਾਮਸ ਨੂੰ ਲਿਆਂਦਾ ਜਾ ਰਿਹਾ ਹੈ, ਕਿਉਂਕਿ ਫਾਈਨੈਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਆਪਣੀ ਇਸ ਟਰਮ ਦਾ ਪਹਿਲਾ ਬਜਟ ਪੇਸ਼ ਕਰਨਗੇ ਅਤੇ ਇਸ ਬਜਟ ਦੇ ਵਿੱਚ ਬਿਲੀਅਨਸ ਆਫ ਡਾਲਰ the investment ਹੋਏਗੀ। ਖਾਸ ਕਰਕੇ ਇਨਫਰਾਸਟ੍ਰਕਚਰ ਅਤੇ ਡਿਫੈਂਸ ਦੇ ਖੇਤਰ ਦੇ ਵਿੱਚ ਸਰਕਾਰ ਦੇ ਵੱਲੋਂ ਜ਼ਿਆਦਾ ਖਰਚ ਕੀਤਾ ਜਾਣਾ ਹੈ। ਪੰਜਾਬ ਭਵਨ ਸਰੀ ਵੱਲੋਂ ਪੁਨਰਜੋਤ I bank Ludhiana ਤੋਂ ਪਹੁੰਚੇ ਹੋਏ ਪ੍ਰਬੰਧਕਾਂ ਦਾ ਸਵਾਗਤ ਕੀਤਾ ਗਿਆ ਤੇ ਇਸ ਦੇ ਲਈ ਇੱਕ ਸਮਾਗਮ ਦਾ ਆਯੋਜਨ ਵੀ ਕੀਤਾ ਗਿਆ, ਜਿੱਥੇ ਕਿ ਪੰਜਾਬ ਭਵਨ ਦੇ ਵੱਲੋਂ ਲੁਧਿਆਣਾ ਦੇ ਇੰਟਰਨੈਸ਼ਨਲ ਕੋਆਰਡੀਨੇਟਰ ਅਸ਼ੋਕ ਮਹਿਰਾ ਦਾ ਸਵਾਗਤ ਕਰਦੇ ਹੋਏ ਵਿਸ਼ੇਸ਼ ਸਮਾਗਮ ਕਰਵਾਇਆ ਗਿਆ ਤੇ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਅਸ਼ੋਕ ਮਹਿਰਾ ਦੇ ਵੱਲੋਂ ਆਈ ਡੋਨੇਸ਼ਨ ਸੰਬੰਧੀ ਜਾਣਕਾਰੀ ਵੀ ਸਾਂਝੀ ਕੀਤੀ ਗਈ ਅਤੇ ਉਹਨਾਂ ਦੱਸਿਆ ਕਿ ਹੁਣ ਤੱਕ ਛੇ ਹਜ਼ਾਰ ਤੋਂ ਵੱਧ ਲੋਕਾਂ ਨੂੰ ਇਹਨਾਂ ਡੋਨੇਟ ਕੀਤੀਆਂ ਹੋਈਆਂ ਅੱਖਾਂ ਦੇ ਰਾਹੀਂ ਰੋਸ਼ਨੀ ਪ੍ਰਦਾਨ ਕੀਤੀ ਗਈ ਹੈ।
ਅਸੀਂ ਇਸ ਵੇਲੇ ਖੜ੍ਹੇ ਹਾਂ ਜੀ ਪੰਜਾਬ ਭਵਨ ਸਰੀ ਦੇ ਵਿੱਚ ਤੇ ਸਾਡੇ ਨਾਲ ਨੇ ਪੁਨਰ ਜਿਹੜੀ ਪੁਨਰਜੋਤ ਸੰਸਥਾ ਆ, ਉਹਨਾਂ ਦੇ ਪ੍ਰਬੰਧਕ, ਆਰਗੇਨਾਈਜ਼ਰ, ਉਹਨਾਂ ਦੇ ਵਲੰਟੀਅਰ, ਉਹਨਾਂ ਦੇ ਸਪੋਰਟਰ। ਅੱਜ ਇੱਕ ਖਾਸ ਉੱਦਮ ਦੇ ਲਈ, ਖਾਸ ਗੱਲਬਾਤ ਦੇ ਲਈ ਅਸੀਂ ਇੱਥੇ ਆਏ ਹਾਂ ਤੇ ਅਸ਼ੋਕ ਮਹਿਰਾ ਜੀ ਸਾਡੇ ਨਾਲ ਨੇ। ਅਸ਼ੋਕ ਮਹਿਰਾ ਜੀ ਨਾਲ ਆਪਾਂ ਗੱਲਬਾਤ ਕਰਦੇ, ਉਹਨਾਂ ਤੋਂ ਪੁੱਛਦੇ ਹਾਂ। ਸਾਨੂੰ ਥੋੜ੍ਹਾ ਜਿਹਾ ਦੱਸਿਓ ਜੀ ਇਸ ਸੰਸਥਾ ਬਾਰੇ ਤੇ ਅੱਜ ਦੇ ਇਸ ਪ੍ਰੋਗਰਾਮ ਦੇ ਮਕਸਦ ਬਾਰੇ ਜੀ।
ਜਿਹੜੀ ਸਾਡੀ ਸੰਸਥਾ ਪੁਨਰਜੋਤ, ਉਹਦਾ ਪੁਨਰਜੋਤ ਦੇ ਵਿੱਚ ਹੀ ਉਹਦਾ ਅਰਥ ਹੈਗਾ ਕਿ ਦੁਬਾਰਾ ਜੋਤ ਦੇਣੀ। ਜਿਹੜਾ ਸਾਡਾ ਮਿਸ਼ਨ ਹੈਗਾ ਜੀ, ਉਹ ਮਿਸ਼ਨ ਹੈਗਾ ਹਨੇਰੇ ਤੋਂ ਚਾਨਣ ਵੱਲ। ਸੋ ਅਸੀਂ ਸਾਰੀ ਦੁਨੀਆ ਦੇ ਵਿੱਚ ਜਿਹੜੀ ਵੀ ਏਸ਼ੀਅਨ ਕਮਿਊਨਿਟੀ ਜਿੱਥੇ ਜਿੱਥੇ ਵੀ ਰਹਿੰਦੀ ਆ, ਉੱਥੇ ਇੱਕ ਮੈਸੇਜ ਦਿੰਦੇ ਆ ਕਿ ਕੁਛ ਇੱਦਾਂ ਦੀ ਇੱਕ ਅੱਖਾਂ ਦੀ ਬਿਮਾਰੀ ਆ ਜਿਹਦਾ ਇਲਾਜ ਸਿਰਫ ਅਤੇ ਸਿਰਫ ਤਾਂ ਹੀ ਹੋ ਸਕਦਾ ਜੇ ਕੋਈ ਮਰਨ ਤੋਂ ਬਾਅਦ ਆਪਣੀਆਂ ਅੱਖਾਂ ਦਾਨ ਕਰ ਜਾਵੇ। ਸੋ ਜਿਹੜੀ ਸਾਡੀ ਏਸ਼ੀਅਨ ਕਮਿਊਨਿਟੀ ਆ, ਔਰਗਨ ਡੋਨੇਸ਼ਨ ਦੇ ਵਿੱਚ ਥੋੜ੍ਹਾ ਜਿਹਾ ਅਸੀਂ ਪਿੱਛੇ ਰਹਿ ਗਏ ਹਾਂ, ਸ਼ਾਇਦ ਅਵੇਅਰਨੈਸ ਦੀ ਕਮੀ ਆ। ਸੋ ਸੁੱਖੀ ਬਾਠ ਭਾਜੀ ਜਿਹੜੇ ਸਾਡੇ ਉਹ ਅੰਬੈਸਡਰ ਨੇ, ਜਿਹੜੇ ਕਿ ਪੰਜਾਬ ਭਵਨ ਦੇ ਸੰਸਥਾਪਕ ਵੀ ਨੇ, ਅਤੇ ਉਹ ਵੀ ਸਾਡੇ ਨਾਲ ਕਾਫੀ ਕੰਮ ਕਰਦੇ ਨੇ। ਅਸੀਂ ਅੱਜ ਇੱਕ ਮਿਲਣੀ ਰੱਖੀ ਆ ਛੋਟੀ ਜਿਹੀ, ਜਿਹਦੇ ਵਿੱਚ ਮੇਰੇ ਸਾਰੇ ਪਿੰਡ ਦੇ ਲੋਕ ਅਤੇ ਹੋਰ ਦੋਸਤ ਮਿੱਤਰ, ਕੁਝ ਸਮਾਜ ਸੇਵਕ ਵੀ ਆ ਰਹੇ ਨੇ, ਕਿ ਇੱਕ ਜਿਹੜਾ ਸੁਨੇਹਾ ਸਾਡੇ ਏਸ਼ੀਅਨ ਕਮਿਊਨਿਟੀ ਨੂੰ ਦੇ ਸਕੀਏ ਕਿ ਉਹ ਜਿਹੜੀਆਂ ਅੱਖਾਂ ਨੇ ਉਹ ਕਿਵੇਂ ਦਾਨ ਹੋ ਸਕਦੀਆਂ ਨੇ, ਕਿਹਨਾਂ ਨੂੰ ਉਹਨਾਂ ਦੀ ਜ਼ਰੂਰਤ ਹੁੰਦੀ ਨੇ ਅਤੇ ਉਹਦੇ ਫਾਇਦੇ ਕੀ ਨੇ। ਹਾਂਜੀ, ਬੇਸਿਕਲੀ ਇਹੀ ਅਸੀਂ ਕਰਦੇ ਹਾਂ ਜੀ।
ਇਹ ਸਿਰਫ ਪੰਜਾਬ ਦੇ ਵਿੱਚ ਆ, ਇੱਥੇ ਵੀ ਆ, ਬਾਹਰ ਬਾਕੀ ਦੇਸ਼ਾਂ 'ਚ ਵੀ ਆ, ਜਾਂ ਹੁਣ ਤੱਕ ਕਿੱਥੇ ਤੱਕ ਤੁਸੀਂ ਲੱਗਦਾ ਵੀ ਸਫਲ ਹੋ ਗਏ, ਪਹੁੰਚ ਚੁੱਕੇ ਹੋ ਤੇ ਕਿੰਨੀ ਕੁ ਅਜੇ ਲੋੜ ਆ ਜੀ?
ਅਸਲ ਵਿੱਚ ਅਸੀਂ ਜਿਹੜਾ ਪੂਰੀ ਏਸ਼ੀਅਨ ਕਮਿਊਨਿਟੀ ਆ, ਜਿਵੇਂ ਇੰਗਲੈਂਡ, ਅਮਰੀਕਾ, ਕੈਨੇਡਾ, ਇੰਡੀਆ, ਸਾਰੇ ਦੇ ਵਿੱਚ ਅਸੀਂ ਮੋਟੀਵੇਸ਼ਨ ਜਿਹੜੀ ਸਾਡੀ ਕੈਂਪੇਨ ਉਹ ਤਾਂ ਸਾਰੇ ਚੱਲਦੀ ਆ, ਪਰ ਜਿਹੜੀ ਸਾਡੀ I bank ਹੈ ਉਹ ਲੁਧਿਆਣਾ ਵਿੱਚ ਬੇਸ ਆ।
ਜੀ।
ਜਿਹੜੇ ਸਾਡੇ ਡਾਕਟਰ ਨੇ, ਡਾਕਟਰ ਰਮੇਸ਼ ਜੀ, ਉਹ ਕੋਰਨੀਅਲ ਟਰਾਂਸਪਲਾਂਟ ਉੱਥੇ ਕਰਦੇ ਨੇ, ਕਿਉਂਕਿ ਔਰਗਨ ਡੋਨੇਸ਼ਨ ਦੇ ਕਾਫੀ ਇੰਟਰਨੈਸ਼ਨਲ ਤੇ ਆਪਣੇ ਇੰਡੀਅਨ ਦੇ ਲੋ ਹੁੰਦੇ ਨੇ ਕਿ ਤੁਸੀਂ ਔਰਗਨ ਨੂੰ ਕੈਰੀ ਨਹੀਂ ਕਰ ਸਕਦੇ। ਪਰ ਅਸੀਂ ਜਿਹੜਾ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਜੇ ਕਿਸੇ ਨੂੰ ਆਈ ਡੋਨੇਸ਼ਨ ਦੀ, ਆਈ ਕੋਰਨੀਆ ਟਰਾਂਸਪਲਾਂਟ ਦੀ ਲੋੜ ਹੋਵੇ, ਉਹ ਇੰਡੀਆ ਦੇ ਵਿੱਚ ਕਿਸੇ ਵੀ ਦੇਸ਼ ਤੋਂ ਆ ਸਕਦਾ, ਕਿਉਂਕਿ ਅਸੀਂ ਉੱਥੇ ਟ੍ਰੇਨਿੰਗ ਵੀ ਦਿੰਦੇ ਹਾਂ ਔਰ ਅਸੀਂ ਕੋਰਨੀਆ ਟਰਾਂਸਪਲਾਂਟ ਸੈਂਟਰ ਦੇ ਵਿੱਚ ਉਹ ਪੂਰੀ ਹੈਲਪ ਵੀ ਪ੍ਰੋਵਾਈਡ ਕਰਦੇ ਹਾਂ। ਸੋ ਪੰਜਾਬ ਦੇ ਵਿੱਚ ਜੇਕਰ ਅੰਕੜਾ ਦੇਖੀਏ ਤਾਂ ਅਸੀਂ almost corneal blindness free state ਕਰ ਦਿੱਤੀ ਹੈ ਕਿ ਅਸੀਂ ਸਰਪਲਸ ਸਾਡੇ ਕੋਲ ਕਈ ਵਾਰੀ ਅੱਖਾਂ ਹੋ ਜਾਂਦੀਆਂ। ਸੋ ਅਸੀਂ ਯੂਪੀ ਨੂੰ, ਚੰਡੀਗੜ੍ਹ ਨੂੰ, ਪੀਜੀਆਈ ਵਗੈਰਾ ਨੂੰ, ਉਹਨਾਂ ਨਾਲ ਸਾਡੇ I bank ਦੇ ਲਿੰਕ ਨੇ। ਜਦੋਂ ਸਾਡੇ ਕੋਲ ਕੋਰਨੀਆ ਸਰਪਲਸ ਹੁੰਦਾ, ਫਿਰ ਅਸੀਂ ਉਹਨਾਂ ਨੂੰ ਕੰਟੈਕਟ ਕਰਦੇ ਹਾਂ ਕਿ they can take the cornea from us and they can use it. By law we can't take cornea across the borders. At present the rule is this ਜੀ।
ਇੱਥੋਂ ਕਿਸ ਤਰ੍ਹਾਂ ਦੀ ਤੁਹਾਨੂੰ ਮਦਦ ਮਿਲਦੀ ਹੈ, ਜਿਵੇਂ ਸੁੱਖੀ ਬਾਠ ਹੋਣੀ ਇੱਥੇ ਐਮਬੈਸਡਰ ਨੇ ਬਾਹਰਲੇ ਭਾਈਚਾਰੇ ਤੋਂ ਜੀ?
ਬਾਹਰਲੇ ਭਾਈਚਾਰੇ ਤੋਂ ਬਹੁਤ ਵੱਡੀ ਇੱਕ ਸਹਾਇਤਾ ਮਿਲਦੀ ਹੈ। ਸੁੱਖੀ ਬਾਠ ਭਾਜੀ ਨੇ ਕੋਈ ਪੰਜਾਹ ਦੇ ਲਾਗੇ ਅੱਖਾਂ ਦੇ ਕੈਂਪ ਲਾਏ ਨੇ, ਕਿਉਂਕਿ ਜਦੋਂ ਅਸੀਂ ਅੱਖਾਂ ਦੇ ਭਾਜੀ ਕੈਂਪ ਲਾਉਂਦੇ ਨੇ, ਉਹਦੇ ਵਿੱਚ ਫ੍ਰੀ ਕੈਟਰਿਕ ਦਾ ਆਪਰੇਸ਼ਨ ਹੁੰਦਾ, ਐਨਕਾਂ ਵੰਡੀਆਂ ਜਾਂਦੀਆਂ ਨੇ। ਫਿਰ ਉਹਦੇ ਵਿੱਚ ਜਦੋਂ ਸਕਰੀਨਿੰਗ ਹੁੰਦੀ ਹੈ, ਉਹਦੇ ਵਿੱਚ ਕੁਛ ਪੇਸ਼ੈਂਟ ਇੱਦਾਂ ਦੇ ਨਿਕਲਦੇ ਨੇ ਜਿਨ੍ਹਾਂ ਨੂੰ ਅੱਖਾਂ ਦੀ ਲੋੜ ਹੁੰਦੀ ਆ। ਫਿਰ ਅਸੀਂ ਉਹਨਾਂ ਦੀ ਲਿਸਟ ਬਣਾਉਂਦੇ ਹਾਂ। ਫਿਰ ਉਹਨਾਂ ਨੂੰ ਜਦੋਂ ਸਾਡੇ ਕੋਲ ਕਿਸੇ ਦੇ ਮਰਨ ਤੋਂ ਬਾਅਦ ਅੱਖਾਂ ਆਉਂਦੀਆਂ ਨੇ, ਤਾਂ ਫਿਰ ਅਸੀਂ ਉਹਨਾਂ ਨੂੰ ਬਾਈ ਲਿਸਟ ਜਿਹੜਾ ਕੋਰਨੀਆ ਟਰਾਂਸਪਲਾਂਟ ਕਰਦੇ ਹਾਂ। ਬਹੁਤ ਵੱਡੀ ਸਪੋਰਟ ਹੈ ਸਾਡੀ। Basically I'm a British citizen. ਮੈਂ ਵੀ ਕੋਈ ਪੰਦਰਾਂ ਸਾਲ ਤੋਂ ਇੰਡੀਆ ਦੇ ਵਿੱਚ, ਮੈਨੂੰ ਇਸ ਪਰਮਾਤਮਾ ਨੇ ਚਲੋ ਚੁਣਿਆ ਇਸ ਸੇਵਾ ਲਈ, ਤੋਂ ਇੰਗਲੈਂਡ ਤੋਂ, ਕੈਨੇਡਾ ਤੋਂ, ਅਮਰੀਕਾ ਤੋਂ ਸਾਰੇ ਜਿੰਨੇ ਸਮਾਜ ਸੇਵਕ ਨੇ ਜਾ ਕੇ ਇਹਦੇ ਵਿੱਚ ਵੱਡਾ ਰੋਲ ਅਦਾ ਕਰਦੇ ਨੇ ਅਵੇਅਰਨੈਸ ਦਾ ਅਤੇ ਬਾਅਦ ਦੇ ਵਿੱਚ ਉਹਦੀ ਡਿਲੀਵਰੀ ਦਾ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
Thank you sir, thank you.
ਦੋਸਤੋ, ਅਸ਼ੋਕ ਮਹਿਰਾ ਹੋਰਾਂ ਨਾਲ ਅਸੀਂ ਗੱਲਬਾਤ ਕੀਤੀ। ਦੋ ਬਹੁਤ ਵੱਡੀਆਂ ਗੱਲਾਂ, ਜਦੋਂ ਅਮਰੀਕਾ, ਕੈਨੇਡਾ ਦੇ ਵਿੱਚ ਵੀ ਔਰਗਨ ਪੂਰੇ ਨਹੀਂ ਹੋ ਰਹੇ ਤੇ ਡ- ਬਹੁਤ ਜ਼ਿਆਦਾ ਜਿਹੜੀ ਅਵੇਅਰਨੈਸ ਦੀ ਲੋੜ ਆ, ਉਸ ਵੇਲੇ ਸੁੱਖੀ ਬਾਠ ਹੋਰੀ ਇੱਥੋਂ ਪੰਜਾਬ ਭਵਨ ਤੋਂ ਤੇ ਅਸ਼ੋਕ ਮਹਿਰਾ ਜੀ ਅ, ਬ੍ਰਿਟਨ ਤੋਂ ਉੱਥੇ ਜਾ ਕੇ ਏਡਾ ਵੱਡਾ ਕੰਮ ਕਰ ਰਿਹਾ ਹੈ ਕਿ ਉੱਥੇ ਇਹ ਚੀਜ਼ਾਂ ਜਿਹੜੀਆਂ ਸਰਪਲਸ ਹੋ ਗਈਆਂ ਆਈਜ਼, ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਉਦਾਹਰਨ ਆ। ਅਮਿਤ ਮਨੇਸਰ ਨਾਲ ਜਸਕਰਨ, ਚੈਨਲ ਪੰਜਾਬੀ, ਸਰੀ। ਆ ਦੋਸਤੋ, ਅਸੀਂ ਖੜੇ ਹਾਂ ਇਸ ਵੇਲੇ ਪੰਜਾਬ ਭਵਨ ਸਰੀ ਦੇ ਵਿੱਚ ਤੇ ਸਾਡੇ ਨਾਲ ਨੇ ਪੰਜਾਬ ਭਵਨ ਸਰੀ ਦੇ ਸੰਸਥਾਪਕ ਤੇ ਸੁੱਖੀ ਬਾਠ ਮੋਟਰਸ ਤੋਂ ਸੁੱਖੀ ਬਾਠ ਜੀ। ਅੱਜ ਸਬੱਬ ਹੈਗਾ ਪੁਨਰਜੋਤ ਆਈ ਸੰਸਥਾ ਦੇ ਇਸ ਪ੍ਰੋਗਰਾਮ ਬਾਰੇ। ਬਾਠ ਸਾਹਿਬ, ਪੁਨਰਜੋਤ ਸੰਸਥਾ ਦੇ ਨਾਲ ਕਦੋਂ ਤੋਂ ਜੁੜੇ ਹੋ ਤੇ ਅੱਜ ਦੇ ਪ੍ਰੋਗਰਾਮ ਦਾ ਸਬਬ ਦੱਸਿਓ।
ਹਾਂ ਬਿਲਕੁਲ ਜੀ, ਪਹਿਲਾਂ ਤੇ channel ਪੰਜਾਬੀ ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂ, ਪੁਨਰਜੋਤ I bank ਚੌਦਾਂ ਸਾਲ ਪਹਿਲਾਂ ਐਸਟੈਬਲਿਸ਼ ਕੀਤੀ ਸੀਗੀ। ਆ ਬੇਸ ਸਾਡਾ ਇਹ ਲੁਧਿਆਣੇ ਵਿੱਚ ਹੈ। ਇਹਦਾ ਜਿਹੜਾ ਮੇਨ ਮਕਸਦ ਸੀਗਾ ਵੀ ਜਦੋਂ ਲੋਕਾਂ ਦੇ ਵਿੱਚ ਅਵੇਅਰਨੈਸ ਪਹਿਲਾਂ ਤੇ ਪੈਦਾ ਕਰਨੀ ਵੀ ਜਦੋਂ ਕੋਈ ਐਕਸੀਡੈਂਟਲ ਡੈਥ ਹੋ ਜਾਂਦੀ ਜਾਂ ਕੋਈ ਡੈਥ ਹੋ ਜਾਂਦੀ ਆ, ਤੇ ਜਿਹੜੇ ਸਾਡੇ ਬਾਡੀ ਦੇ ਅੰਗ ਨੇ, ਤੇ ਜਿਨ੍ਹਾਂ ਦੇ ਵਿੱਚ ਅੱਖ ਵੀ ਇੱਕ ਐਸੀ ਚੀਜ਼ ਆ ਕਿ ਸਾਡੀ ਡੈਥ ਹੋਣ ਤੋਂ ਬਾਅਦ ਦੇ ਟਾਈਮ ਸਿਰ ਉਹ ਡੋਨੇਟ ਕੀਤੀ ਜਾਵੇ, ਟਾਈਮ ਸਿਰ ਉਹ ਵਰਤ ਲਈ ਜਾਵੇ, ਤਾਂ ਕਿਸੇ ਲੋੜਵੰਦ ਦੇ ਕੰਮ ਆ ਸਕਦੀ ਹੈ। ਤੇ ਮੈਂ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਇਸ ਸੰਸਥਾ ਦੇ ਜਿਹੜੇ ਸਾਡੇ ਮੇਨ ਕੋਆਰਡੀਨੇਟਰ ਨੇ ਅਸ਼ੋਕ ਮਹਿਰਾ ਜੀ, ਅੱਜ ਕੱਲ੍ਹ ਕੈਨੇਡਾ ਹੋਏ ਨੇ। ਤੇ ਸਾਡੀ ਕੋਸ਼ਿਸ਼ ਇਹ ਆ ਕਿ ਅਸੀਂ ਤੁਹਾਡੇ ਚੈਨਲਾਂ ਦੇ ਥਰੂ, ਰੇਡੀਓ ਸਟੇਸ਼ਨਾਂ ਦੇ ਥਰੂ ਥੋੜ੍ਹੀ ਅਵੇਅਰਨੈਸ ਲਈ ਵੀ ਜੇ ਵਾਹਿਗੁਰੂ ਲੰਮੀਆਂ ਉਮਰਾਂ ਬਖਸ਼ੇ ਸਾਰਿਆਂ ਨੂੰ, ਵੀ ਜੇ ਕਿਤੇ ਕੋਈ ਇੱਦਾਂ ਦੀ ਚੀਜ਼ ਹੋ ਜਾਂਦੀ ਆ ਤੇ ਸਾਨੂੰ ਆਪਣਾ ਕੋਈ ਨਾ ਕੋਈ ਅੰਗ ਦੇ ਕੇ ਕਿਸੇ ਹੋਰ ਦੀ ਜ਼ਿੰਦਗੀ ਨੂੰ ਵਧੀਆ ਜ਼ਿੰਦਗੀ ਬਣਾਉਣ ਦਾ ਸਾਨੂੰ ਜੇ ਮੌਕਾ ਮਿਲਦਾ, ਮੈਂ ਤਾਂ ਕਹੂੰਗਾ ਤੇ ਉਹ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈਗਾ।
ਜਿਹੜੇ ਤੁਸੀਂ ਆਈ ਕੈਂਪ ਉੱਥੇ ਆਰਗੇਨਾਈਜ਼ ਕਰਦੇ ਹੋ ਪੰਜਾਬ ਦੇ ਵਿੱਚ, ਉਹਨਾਂ ਦਾ ਵੀ ਇਹਦੇ ਨਾਲ ਕੋਈ ਸੰਬੰਧ ਜੁੜਦਾ?
ਹਾਂ ਬਿਲਕੁਲ, ਕਿਉਂ ਅਸੀਂ ਅੱਖ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਕੈਂਪਾਂ ਦੇ ਵਿੱਚ ਬਹੁਤ ਵਾਰੀ ਇੱਦਾਂ ਦੇ ਵੀ ਆ ਜਾਂਦੇ ਨੇ ਮਰੀਜ਼ ਜਿਹੜੇ ਨੇ ਕਿ ਜਿਨ੍ਹਾਂ ਨੂੰ ਦਿਸ ਨਹੀਂ ਰਿਹਾ। ਕਈ ਤੇ ਉਹ ਉਹ ਡੈਫੀਨਿਟਲੀ ਨਹੀਂ ਰਿਪੇਅਰ ਹੋ ਸਕਦੀਆਂ ਚੀਜ਼ਾਂ, ਪਰ ਵਿੱਚੋਂ ਕਦੀ ਕਦੀ ਉਹ ਮਿਲ ਜਾਂਦੇ ਨੇ ਲੋਕ ਜਿਨ੍ਹਾਂ ਦੀ ਜਿਹੜੀ ਆਈ ਆ ਉਹ ਟ੍ਰਾਂਸਪਲਾਂਟ ਹੋ ਸਕਦੀ ਹੈ। ਅਤੇ ਮੈਨੂੰ ਵੈਸੇ ਖੁਸ਼ੀ ਦੀ ਵੀ ਗੱਲ ਇਹ ਵੀ ਆ ਕਿ ਹੁਣ ਤੱਕ ਪੁਨਰਜੋਤ I bank ਵੱਲੋਂ ਛੇ ਹਜ਼ਾਰ ਜਿਹੜੀਆਂ ਅੱਖਾਂ ਲੋਕਾਂ ਨੇ ਡੋਨੇਟ ਕੀਤੀਆਂ, ਉਹ ਅਸੀਂ ਮੋਹਰੇ ਲੋਕਾਂ ਨੂੰ ਫ੍ਰੀ ਆਫ ਚਾਰਜ ਦੇ ਉੱਤੇ, ਉਹਦਾ ਕੋਈ ਖਰਚ ਨਹੀਂ ਹੁੰਦਾ, ਅਤੇ ਉਹ ਅਸੀਂ ਲੋਕਾਂ ਨੂੰ ਉਹ ਟ੍ਰਾਂਸਫਰ ਕੀਤੀਆਂ ਨੇ, ਤਾਂ ਬਹੁਤ ਵਧੀਆ ਜ਼ਿੰਦਗੀ ਜੀ ਰਹੇ ਨੇ।
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਹੈ ਕਿ ਤੁਹਾਨੂੰ ਪਤਾ ਇੱਥੇ ਐਡਮਿੰਟਨ ਟੀਚਰਸ ਦੀ ਜਿਹੜੀ ਹੈਗੀ ਆ, ਅਲਬਰਟਾ ਦੇ ਐਕਚੁਅਲੀ ਟੀਚਰਸ ਦੀ ਸਟ੍ਰਾਈਕ ਚੱਲ ਰਹੀ ਆ, ਉਹਨਾਂ ਨੂੰ ਲੌਕ ਆਊਟ ਕਰ ਦਿੱਤਾ ਗਿਆ ਸੀਗਾ। ਪਰ ਅੱਜ ਇੱਕ ਖਬਰ ਆ ਰਹੀ ਹੈ ਕਿ ਆਉਂਦੇ ਮੰਗਲਵਾਰ ਨੂੰ ਉਹ ਜਿਹੜੀਆਂ ਨੈਗੋਸ਼ੀਏਸ਼ਨਸ ਹੈਗੀਆਂ ਜੀ ਟੀਚਰਸ ਦੀਆਂ ਅਤੇ ਅਲਬਰਟਾ ਸਰਕਾਰ ਦੀਆਂ, ਉਹ ਫਿਰ ਦੁਬਾਰਾ ਆਰੰਭ ਹੋਣ ਜਾ ਰਹੀਆਂ ਔਰ ਸਾਰੇ ਲੋਕ ਇਸ ਗੱਲ ਦੇ ਵਿੱਚੋਂ ਕੋਈ ਚੰਗੀ ਗੱਲ ਹੀ ਭਾਲਦੇ ਨੇ ਕਿ ਇਹ ਇਸ ਗੱਲਬਾਤ ਦਾ ਨਿਪਟਾਰਾ ਹੋਵੇ, ਓਨਾ ਹੀ ਚੰਗਾ ਹੈ। ਔਰ ਦੂਸਰੀ ਖਬਰ ਇਹ ਹੈਗੀ ਹੈ ਜੀ ਕਿ ਇੱਕ ਐਕਸੀਡੈਂਟ ਹੋਇਆ ਸੀਗਾ ਜੂਨ ਅਠਾਈ ਨੂੰ ਸ਼ਾਮ ਸਵਾ ਅੱਠ ਦੇ ਕਰੀਬ। ਆਰ ਸੀ ਐਮ ਪੀ ਨੂੰ ਟੈਲੀਫੋਨ ਜਾਂਦਾ ਵੀ ਇੱਕ ਸੀਰੀਅਸ ਐਕਸੀਡੈਂਟ ਹੋਇਆ ਆ ਤੇ ਤੁਸੀਂ ਉੱਥੇ ਪਹੁੰਚੋ। ਇਹ ਲਡੂਕ ਕਾਉਂਟੀ ਦੇ ਵਿੱਚ ਐਕਸੀਡੈਂਟ ਹੋਇਆ ਸੀਗਾ ਜੀ।
ਜਿਹਦੇ ਵਿੱਚ ਹਾਈਵੇ ਸੱਤ ਸੱਤ ਅੱਠ ਤੇ ਟਾਊਨਸ਼ਿਪ ਰੋਡ ਚਾਰ ਸੌ ਨੱਬੇ ਦਾ ਇੰਟਰਸੈਕਸ਼ਨ ਸੀਗਾ ਜਿੱਥੇ ਐਕਸੀਡੈਂਟ ਹੁੰਦਾ। ਉੱਥੇ ਇੱਕ ਰੈਮ ਪਿਕਅਪ ਟਰੱਕ ਤੇ ਸ਼ੈਵਰਲੇ ਸਿਲਵਰਾਡੋ ਜਿਹੜੀ ਸੀ ਜੀ, ਉਹਨਾਂ ਦਾ ਐਕਸੀਡੈਂਟ ਹੋਇਆ। ਦੱਸਿਆ ਜਾਂਦਾ ਹੈ ਕਿ ਜਿਹੜਾ ਪਿਕਅਪ ਟਰੱਕ ਸੀਗਾ ਉਹ ਜਿਹੜਾ ਉੱਥੇ ਸਟਾਪ ਸਾਈਨ ਤੇ ਰੁਕਿਆ ਨਹੀਂ ਤੇ ਜਿਹੜੇ ਸਿਲਵਰਾਡੋ ਦੇ ਵਿੱਚ ਦੋ, ਇੱਕ ਮਰਦ ਔਰ ਇੱਕ ਔਰਤ ਜੋ ਟਰੈਵਲ ਕਰ ਰਹੇ ਸੀ, ਉਹ ਦੋਨੋਂ ਹੀ ਜਦੋਂ ਉੱਥੇ ਆਰ ਸੀ ਐਮ ਪੀ ਪਹੁੰਚਦੀ ਆ, ਉਹਨਾਂ ਨੂੰ ਮ੍ਰਿਤਕ ਪਾਇਆ ਗਿਆ। ਔਰ ਜਿਹੜਾ ਟਰੱਕ ਦਾ ਡਰਾਈਵਰ ਸੀਗਾ ਉਹਨੂੰ ਵੀ ਹਸਪਤਾਲ ਪਹੁੰਚਾਇਆ ਗਿਆ ਜੇਰੇ ਇਲਾਜ, ਔਰ ਬਾਅਦ ਦੇ ਵਿੱਚ ਕਾਫੀ ਦੇਰ ਜਿਹੜੀ ਆ ਉਹਦੀ ਇਨਵੈਸਟੀਗੇਸ਼ਨ ਚੱਲਦੀ ਰਹੀ। ਪੁਲਿਸ ਦੇ ਆਰ ਸੀ ਐਮ ਪੀ ਦੇ ਕਾਂਸਟੇਬਲ ਦਾ ਕਹਿਣਾ ਆ, ਉਹ ਕਹਿੰਦਾ ਵੀ ਕਿਉਂਕਿ ਸਾਨੂੰ ਬਹੁਤ ਸਾਰਾ ਐਵੀਡੈਂਸ ਇਕੱਠਾ ਕਰਨਾ ਪੈਂਦਾ ਆ, ਉਹਦੇ 'ਚ ਬਲੱਡ ਟੈਸਟ ਕਰਵਾਉਣੇ ਪੈਂਦੇ ਆ ਅਤੇ ਹੋਰ ਮਟੀਰੀਅਲ ਜਿਹੜਾ ਘਰ ਦੀ ਸਰਚ ਕਰਨੀ ਪਈ, ਗੱਡੀ ਦੀ ਸਰਚ ਕਰਨੀ ਪਈ ਉਸ ਵਿਅਕਤੀ ਦੇ, ਔਰ ਉਹ ਕਰਨ ਤੋਂ ਬਾਅਦ ਉਹ ਕਹਿੰਦੇ ਜੀ ਵੀ ਤਾਂ ਇਹ ਜਿਹੜੇ ਹੁਣ ਚਾਰਜਸ ਆ ਉਸ ਵਿਅਕਤੀ 'ਤੇ ਛੇ ਚਾਰਜਸ ਜਿਹੜੇ ਨੇ ਲਾਏ ਗਏ ਨੇ। ਔਰ ਉਹ ਵਿਅਕਤੀ ਐਡਮਿੰਟਨ ਦਾ ਹੈਗਾ ਜੀ ਜਿਹਨੂੰ ਚਾਰਜ ਕੀਤਾ ਗਿਆ ਆ, ਜੌਨ ਡੇਵਿਡ ਟੋਬਨ ਉਹਦਾ ਨਾਂ, ਇਕਤਾਲੀਆਂ ਸਾਲਾਂ ਦਾ। ਉਹਦੇ 'ਤੇ ਛੇ ਚਾਰਜਸ ਲੱਗੇ ਨੇ। ਦੋ ਚਾਰਜਸ ਹੈਗੇ ਆ operation while impaired by alcohol causing death, two counts of operation while over eighty milligrams causing death and two counts of dangerous operation of motor vehicle causing death. ਇਹਨੂੰ ਰਿਮਾਂਡ ਦੇ ਵਿੱਚ ਲੈ ਲਿਆ ਗਿਆ ਹੈ ਪੁਲਿਸ ਵੱਲੋਂ ਔਰ ਹੁਣ ਉਹ ਲਡੂਕ ਦੀ ਕੋਰਟ ਵਿੱਚ ਅਕਤੂਬਰ ਤੇਈ ਨੂੰ ਹਾਜ਼ਰ ਹੋਵੇਗਾ। ਪੁਲਿਸ ਦਾ ਕਹਿਣਾ ਹੈ ਕਿ ਦੇਖੋ, ਇਹ ਜਿਹੜੀਆਂ ਢਾਈ ਸੌ ਦੇ ਕਰੀਬ ਜੀ ਅਲਬਰਟਾ ਦੇ ਵਿੱਚ ਮੌਤਾਂ ਹੁੰਦੀਆਂ ਨੇ ਇਸ ਤਰ੍ਹਾਂ ਦੇ ਐਕਸੀਡੈਂਟਾਂ ਦੇ ਵਿੱਚ, ਔਰ ਉਹ ਕਹਿੰਦੇ ਵੀ ਇਹ ਜਿਹੜੇ ਐਕਸੀਡੈਂਟ ਨੇ ਢਾਈ ਸੌ ਦੇ ਵਿੱਚੋਂ ਉਹ ਕਹਿੰਦੇ ਕਿ ਤੀਹ ਪਰਸੈਂਟ ਜਿਹੜੇ ਨੇ ਉਹ ਇਸ ਤਰ੍ਹਾਂ ਨਸ਼ੇ ਦੇ ਪ੍ਰਭਾਵ ਥੱਲੇ ਹੁੰਦੇ ਨੇ, ਜਿਹੜੇ ਕਿ ਸੁਸਾਇਟੀ ਦੇ ਵਿੱਚ ਉਹ ਕਹਿੰਦੇ ਬਿਲੋਂਗ ਨਹੀਂ ਕਰਦੇ, ਪਰ ਸਟਿਲ ਹਜੇ ਵੀ ਲੋਕ ਜਿਹੜੀ ਜੀ ਉਹ ਸ਼ਰਾਬ ਪੀ ਕੇ ਜਾਂ ਕੋਈ ਡਰੱਗ ਦੇ ਇਨਫਲੂਐਂਸ ਥੱਲੇ ਗੱਡੀ ਚਲਾਉਂਦੇ ਨੇ, ਜਿਹਦਾ ਕਰਕੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ। ਅਤੇ ਹੁਣ ਇਹ ਜਿਹੜਾ ਜੀ ਕੀ ਕਹਿੰਦੇ ਨੇ ਟੋਬਨ, ਉਹ ਹਾਜ਼ਰ ਹੋਵੇਗਾ ਤੇਈ ਅਕਤੂਬਰ ਨੂੰ ਲਡੂਕ ਦੀ ਕੋਰਟ ਦੇ ਵਿੱਚ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।